Sirjana T V ਦੇ ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਅੱਜ ਇੱਕ ਛੋਟੀ ਜਿਹੀ ਮੇਰੀ ਲਿਖੀ ਨਜ਼ਮ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਗੌਰ ਫਰਮਾਉਣਾ। ਅੱਖ ਦਾ ਫਰਕਣਾ, ਦਿਲ ਦਾ ਧੜਕਣਾ ਤੇ ਜ਼ੁਬਾਨ ਦਾ ਚੱਲਣਾ ਹੀ ਜਿਉਣਾ ਨਹੀਂ ਹੁੰਦਾ। ਅੱਖ ਦਾ ਫਰਕਣਾ, ਦਿਲ ਦਾ ਧੜਕਣਾ ਤੇ ਜ਼ੁਬਾਨ ਦਾ ਚੱਲਣਾ ਹੀ ਜਿਉਣਾ ਨਹੀਂ ਹੁੰਦਾ, ਤੇ ਨਾ ਹੀ ਇਹਨਾਂ ਦੇ ਰੁਕ ਜਾਣ ਨਾਲ ਮੌਤ ਹੁੰਦੀ ਆ। ਅੱਖ ਦਾ ਫਰਕਣਾ, ਦਿਲ ਦਾ ਧੜਕਣਾ ਤੇ ਜ਼ੁਬਾਨ ਦਾ ਚੱਲਣਾ ਹੀ ਜਿਉਣਾ ਨਹੀਂ ਹੁੰਦਾ, ਤੇ ਨਾ ਹੀ ਇਹਨਾਂ ਦੇ ਰੁਕ ਜਾਣ ਨਾਲ ਮੌਤ ਹੁੰਦੀ ਆ। ਜਿਉਣ ਦਾ ਮਾਰਗ ਬੜਾ ਔਖਾ ਪੈਂਡਾ ਹੁੰਦਾ। ਜਿਉਣ ਦਾ ਮਾਰਗ ਬੜਾ ਔਖਾ ਪੈਂਡਾ ਹੁੰਦਾ, ਅਜਿਹਾ ਵਿਖਮ ਪੈਂਡਾ ਜਦ ਆਤਮਾ ਨੂੰ ਨਾ ਮਾਰਨਾ ਪਵੇ, ਨਹੀਂ ਤਾਂ ਅਕਸਰ ਜਿਉਂਦੀਆਂ ਲਾਸ਼ਾਂ ਹੀ ਤੁਰੇ ਫਿਰਦੇ ਹਾਂ। ਜਿਉਣ ਦਾ ਮਾਰਗ ਬੜਾ ਔਖਾ ਪੈਂਡਾ ਹੁੰਦਾ ਹੈ, ਅਜਿਹਾ ਵਿਖਮ ਪੈਂਡਾ ਜਦ ਆਤਮਾ ਨੂੰ ਨਾ ਮਾਰਨਾ ਪਵੇ, ਨਹੀਂ ਤਾਂ ਅਕਸਰ ਜਿਉਂਦੀਆਂ ਲਾਸ਼ਾਂ ਹੀ ਤੁਰੇ ਫਿਰਦੇ ਹਾਂ। ਸਭ ਕੁਝ ਚੱਲਦੇ ਹੋਏ ਵੀ ਮੋਇਆਂ ਵਰਗੇ। ਇੱਕ ਨਹੀਂ ਕਈ ਵਾਰ ਮਰਦੇ ਹਾਂ ਤੇ ਫਿਰ ਬੇਖੌਫ ਤੇ ਬੇਪਰਵਾਹ ਹੋ ਜਾਂਦੇ ਹਾਂ। ਮੋਟੀ ਚਮੜੀ ਦੇ ਮਾਲਕ ਕਹਿਣ ਨੂੰ ਜਿਉਂਦੇ ਹਾਂ, ਆਤਮਹੀਨ ਹੋ ਕੇ ਤੁਰੇ ਫਿਰਦੇ ਹਾਂ। ਹਰ ਰੋਜ਼ ਮਰਦੇ ਹਾਂ ਪਰ ਮੌਤ ਨੂੰ ਮਹਿਸੂਸ ਨਹੀਂ ਕਰਦੇ। ਹਰ ਰੋਜ਼ ਮਰਦੇ ਹਾਂ ਪਰ ਮੌਤ ਨੂੰ ਮਹਿਸੂਸ ਨਹੀਂ ਕਰਦੇ। ਅੱਖ ਦਾ ਫਰਕਣਾ, ਦਿਲ ਦਾ ਧੜਕਣਾ ਤੇ ਜ਼ੁਬਾਨ ਦਾ ਚੱਲਣਾ ਹੀ ਜਿਉਣਾ ਨਹੀਂ ਹੁੰਦਾ। ਅਸਲ ਵਿੱਚ ਜਿਉਂਦੇ ਅਖਵਾਉਣ ਲਈ ਆਤਮਾ ਦਾ ਜਿਉਂਦੇ ਹੋਣਾ ਬਹੁਤ ਲਾਜ਼ਮੀ ਹੁੰਦਾ ਹੈ। ਆਤਮਾ ਦਾ ਜਿਉਂਦੇ ਹੋਣਾ ਬਹੁਤ ਲਾਜ਼ਮੀ ਹੁੰਦਾ ਹੈ, ਬਹੁਤ ਲਾਜ਼ਮੀ। ਬਹੁਤ ਬਹੁਤ ਧੰਨਵਾਦ।